ਕੰਡਿਆਂ ਦਾ ਤਾਜ ਹੈ, ਇਹਨੂੰ ਸਿਰ ਤੇ ਰੱਖ ਕੇ ਇੱਕ ਹਕੂਮਤ ਵੱਡੀ ਧਿਰ ਦੇ ਨਾਲ ਜਾ ਕੇ ਮੱਥਾ ਲਾਉਣਾ, ਇਹ ਵੀ ਇਹ ਵੀ ਇੱਕ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਇਹਦੇ ਲਈ ਬਹੁਤ ਸਾਰੀ ਤਾਕਤ ਦੀ ਵੀ ਜ਼ਰੂਰਤ ਹੁੰਦੀ ਹੈ।
ਹਾਂਜੀ, ਮੈਂ ਹਾਲੇ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ, ਤੇ ਜੇ ਕੌਮ ਮੈਨੂੰ ਮਾਣ ਬਖਸ਼ੂਗੀ ਤਾਂ ਅਸੀਂ ਬਹੁਤ ਕੁਝ ਕਰਾਂਗੇ ਅਸੀਂ।
ਜੀ। ਤਿੰਨ ਵਾਰ ਸਾਹਮਣਾ ਕਰਨਾ ਪਿਆ ਹਾਰ ਦਾ, ਹੁਣ ਕੌਮ ਤੋਂ ਭਰੋਸਾ ਕੀ ਕਰਦੇ ਹੋ?
ਹਾਂ ਹਾਂਜੀ, ਤੁਸੀਂ ਸਿਰਫ ਆਪਣੇ ਬਾਪੂ ਦੇ ਨਾਂ ਤੇ ਖੜੇ ਹੋ, ਕਿਸੇ ਹੋਰ ਸਿਆਸੀ ਪਾਰਟੀ ਦੇ ਨਾਲ ਤੇ ਨਾਂ ਤੇ ਨਹੀਂ, ਕਿਉਂਕਿ ਜੀ ਜਿਹੜਾ ਸਾਡੇ ਬਜ਼ੁਰਗ ਦਾ ਨਾਮ ਹੈ ਨਾ ਸ਼ਹੀਦ ਬੇਅੰਤ ਸਿੰਘ ਦਾ, ਉਹ ਇਹਨਾਂ ਸਾਰੀਆਂ ਪਾਰਟੀਆਂ ਨਾਲੋਂ ਵੱਡਾ।
ਹੂੰ। ਸ਼੍ਰੋਮਣੀ akali dal ਦਾ ਤੁਹਾਡੇ ਸਾਹਮਣੇ ਕੈਂਡੀਡੇਟ ਦੇਣਾ ਔਰ ਦੂਜੇ ਪਾਸੇ congress ਦਾ ਵੀ ਕੈਂਡੀਡੇਟ ਤੁਹਾਡੇ ਹੀ ਸਾਹਮਣੇ ਹੋਣਾ।
ਅਸਲ ਗੱਲ ਆ, ਜਿਹੜਾ ਪੰਥਕ ਦਾ ਮਖੌਟਾ ਉਹਨਾਂ ਪਾਇਆ ਹੋਇਆ ਸੀ ਨਾ, ਉਤਰ ਗਿਆ।
ਹੂੰ
ਇਸ ਤੋਂ ਵੱਡੀ ਤਰਾਸਦੀ ਕੀ ਹੋਊਗੀ ਕਿ ਅਕਾਲੀਆਂ ਦੀ ਸਰਕਾਰ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜਵੇ ਤੇ ਫੜੇ ਹੋਏ ਦੋਸ਼ੀ ਛੱਡ ਦਿੱਤੇ ਜਾਣ ਜਾਂ ਫੜੇ ਨਾ ਜਾਣ, ਫਿਰ ਇਸ ਤੋਂ ਮਾੜਾ ਕੀ ਹੋ ਸਕਦਾ ਜੀ?
ਹੂੰ ਹੂੰ ਹੂੰ
ਫਿਰ ਉਹ ਪੰਥਕ ਥੋੜ੍ਹੀ ਹੈ।
ਫਰੀਦਕੋਟ ਦੀ ਚੋਣ ਕਿਵੇਂ ਹੁੰਦੀ ਹੈ? ਫਰੀਦਕੋਟ ਨੂੰ ਹੀ ਕਿਉਂ ਚੁਣਿਆ ਗਿਆ?
ਮੈਂ ਫਾਈਨੈਂਸ਼ਲੀ ਸਟਰੋਂਗ ਹੈ ਹੀ ਨਹੀਂ, ਮੈਂ ਕਿੱਥੋਂ ਲੜੂੰਗਾ ਇਲੈਕਸ਼ਨ?
ਹੂੰ।
ਪਰ ਕੌਮ ਨੇ ਕਿਹਾ ਵੀ ਅਸੀਂ ਖਰਚਾ ਕਰਾਂਗੇ, ਸਾਰਾ ਕੁਝ ਕਰਾਂਗੇ।
ਤੁਹਾਡੀ ਕੰਪੇਨ ਕਿਸ ਤਰ੍ਹਾਂ ਦੀ ਹੈ? ਕਿਉਂਕਿ ਮੈਂ ਉਮੀਦ ਕਰਦਾ ਕਿ ਬਹੁਤ ਵੱਖਰੇ ਢੰਗ ਦੇ ਨਾਲ ਇਹ ਕੰਪੇਨ ਚੱਲ ਰਹੀ ਹੋਵੇ।
ਉਹ ਸਾਰੇ ਹੀ ਸਾਡੇ ਨਾਲ ਹੈ ਜਿਹੜੇ ਮੰਨਦੇ ਹੈ ਬਈ ਸ਼ਹੀਦ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ।
ਹੂੰ। ਇਹ ਜਿਹੜੀ ਵੋਟ ਹੈ ਉਹ ਪੰਥ ਦੇ ਨਾਂ ਤੇ ਮੰਗੀ ਜਾ ਰਹੀ ਹੈ, ਸਿੱਧਾ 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 ਸਿੱਧਾ। ਹੁਣ ਬਾਕੀ ਕੌਮਾਂ, ਬਾਕੀ ਜਿਹੜੀਆਂ ਧਿਰਾਂ ਹੈਗੀਆਂ, ਉਹਨਾਂ ਨੂੰ ਨਾਲ ਕਿਵੇਂ ਲੈ ਕੇ ਤੁਰੋਗੇ?
ਜਿਹੜੇ ਤਾਂ ਹਿੰਦੂ ਵੀਰ ਤੇ ਮੁਸਲਮਾਨ ਵੀਰ ਇਹ ਸਮਝਦੇ ਐ ਵੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਸਭਨਾਂ ਦਾ ਸਾਂਝਾ ਹੈ, ਉਹਦੇ ਚਾਰ ਦਰਵਾਜ਼ੇ।
ਉਹ ਕਨਵਿੰਸ ਕਰਵਾਉਂਦੇ ਆ ਜਾ ਕੇ ਉਹਨਾਂ ਨੇ ਆਪਣੇ ਢੰਗ ਦੇ ਨਾਲ ਦਸਤਾਰਾਂ ਵਾਲੇ ਜਿਹੜੇ ਸਾਡੇ ਪੰਜਾਬੀ ਭਰਾ ਹੈਗੇ ਉਹਨਾਂ ਨੂੰ ਸ਼ਾਮਲ ਕਰਾਉਣਾ, ਇਹ ਇੱਕ ਤਸਵੀਰ ਦਿਖਾਉਣ ਦੇ ਲਈ ਕਿ ਦੇਖੋ ਸਾਡੇ ਨਾਲ ਇਕੱਲਾ ਹਿੰਦੂ ਨਹੀਂ, ਸਾਡੇ ਨਾਲ ਸਿੱਖ ਵੀ ਹੈ। ਹੁਣ ਉਹ ਚੀਜ਼ ਨੂੰ ਕਨਵਿੰਸ ਕਰਵਾਉਣਾ, ਕਨਵਿੰਸ ਕਰਵਾ ਕੇ ਵੋਟ ਨੂੰ ਆਪਣੇ ਵੱਲ ਲੈ ਕੇ ਆਉਣਾ, ਆਪਣੇ ਹੱਕ 'ਚ ਭੁਗਤਾਉਣ ਦੇ ਲਈ ਟਾਸਕ ਤਾਂ ਵੱਡਾ ਨਾ।
ਸਰਬਜੀਤ ਸਿੰਘ ਤਾਂ ਬਹੁਤ ਦੁਨੀਆ ਹੀ ਭਰੀ ਪਈ ਹੈ ਸਰਬਜੀਤ ਸਿੰਘ ਦੇ ਨਾਂ ਨਾਲ, ਪਰ ਜਿਹੜਾ ਮੇਰੇ ਨਾਮ ਦੇ ਪਿੱਛੇ ਸ਼ਹੀਦ ਬੇਅੰਤ ਸਿੰਘ ਲੱਗਦਾ ਹੈ ਨਾ, ਉਸੇ ਨਾਮ ਦਾ ਹੀ ਸਭ ਕੁਝ ਹੈ।
ਹੂੰ।
ਜੇ ਕੌਮ ਤੁਹਾਨੂੰ ਇੱਥੋਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੀ ਹੈ, ਫਿਰ ਤੁਸੀਂ ਕਰਨਾ ਕੀ ਹੈ ਕੌਮ ਦੇ ਵਾਸਤੇ?
ਹਾਂਜੀ, ਜਿਹੜਾ ਬੰਦਾ punjab ਦੇ ਹਿੱਤਾਂ ਦੀ ਗੱਲ ਕਰਦਾ ਹੈ, ਰਾਖੀ ਦੀ ਗੱਲ ਕਰਦਾ ਹੈ, punjab 'ਚੋਂ ਨਸ਼ੇ ਖਤਮ ਦੀ ਗੱਲ ਕਰਦਾ ਹੈ, punjab ਨੂੰ ਅੱਗੇ ਲਿਆਉਣ ਦੀ ਗੱਲ ਕਰਦਾ ਹੈ, ਉਹ ਸੈਂਟਰ ਦੀਆਂ ਨਜ਼ਰਾਂ 'ਚ ਚੁੱਭਦਾ ਹੈ।
ਖਡੂਰ ਸਾਹਿਬ ਦਾ ਵੀ ਉਲਾਂਭਾ ਹਾਲੇ ਬਾਕੀ ਹੈ। ਜਦੋਂ ਬੀਬੀ ਖਾਲੜਾ ਹੋਰਾਂ ਨੂੰ ਹਰਾਇਆ ਗਿਆ ਤਾਂ ਉਹ ਕਹਿੰਦੇ ਨੇ ਕਿ ਦੇਖਿਓ ਕਿਤੇ ਉਲਾਂਭਾ ਨਾ ਲੈ ਲਿਓ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਇਹ ਕੌਮ ਦੇ ਸਿਰ ਉਲਾਂਭਾ ਹੀ ਹੋਏਗਾ ਜੇਕਰ ਜਿੱਤ ਪ੍ਰਾਪਤ ਨਹੀਂ ਹੁੰਦੀ?
ਜਿਹੜੇ ਬੰਦਿਆਂ ਨੇ ਮੈਨੂੰ ਲੱਖਾਂ 'ਚ ਵੋਟ ਪਾਉਣੀ ਹੈ ਤੇ ਮੈਂ ਉਹਨਾਂ ਨੂੰ ਉਲਾਂਭਾ ਕਿਵੇਂ ਦੇ ਦੇਵਾਂ ਜੀ?
ਹੂੰ ਹੂੰ ਸਤਿ ਸ਼੍ਰੀ ਅਕਾਲ the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਦੇਸ਼ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਹੈ ਔਰ ਜਦੋਂ ਤੁਸੀਂ ਵੱਖ-ਵੱਖ ਪਾਰਟੀਆਂ ਨੂੰ ਦੇਖਦੇ ਹੋ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਰੰਗ ਬਿਰੰਗੇ ਝੰਡੇ ਹੁੰਦੇ ਆ। ਜੋ ਰੰਗ ਉਹਨਾਂ ਦੀ ਪਾਰਟੀ ਨੇ ਤੈਅ ਕੀਤਾ ਹੈ ਉਸ ਰੰਗ ਦੇ ਵਿੱਚ ਝੰਡਾ ਬਣਦਾ ਹੈ। ਹੱਥਾਂ ਦੇ ਵਿੱਚ ਝੰਡੇ ਔਰ ਵੱਖ-ਵੱਖ ਜਿਹੜੇ ਹੈ ਉਹ ਨਾਅਰੇ ਲੱਗਦੇ ਹੋਏ ਦੇਖਦੇ ਹੋ। punjab ਦੀ ਜੇਕਰ ਗੱਲ ਕਰੀਏ ਤਾਂ punjab ਦੇ ਵਿੱਚ ਤਿੰਨ ਸੀਟਾਂ ਦੀ ਚਰਚਾ ਇਸ ਵੇਲੇ ਚਰਮ ਸੀਮਾ ਤੇ ਹੈ। ਉਹਨਾਂ ਸੀਟਾਂ ਦੇ ਵਿੱਚੋਂ ਸੰਗਰੂਰ, ਫਰੀਦਕੋਟ ਔਰ ਖਡੂਰ ਸਾਹਿਬ। ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਟ੍ਰੈਂਡ ਚੱਲਿਆ ਹੈ ਕਿ ਦੇਖਿਓ ਕਿਤੇ ਸਿੱਖ ਕੌਮ ਉਲਾਂਭਾ ਨਾ ਲੈ ਲੇ। ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਕਿ ਹੱਥਾਂ ਦੇ ਵਿੱਚ ਝੰਡੇ ਤੇ ਨਾਅਰੇ, ਇਹ ਇਹਦਾ ਆਪਣਾ ਇੱਕ ਤਰੀਕਾ ਹੈ। ਤੇ ਦੂਜੇ ਪਾਸੇ ਜਦੋਂ ਤੁਸੀਂ ਇਹਨਾਂ ਤਿੰਨ ਹਲਕਿਆਂ ਦੇ ਵਿੱਚ ਜਾਓਗੇ ਤਾਂ ਇਹਦੇ ਨਾਲ ਨਾਲ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੂਗੀ, ਜਿਸ ਦੇ ਵਿੱਚ ਹੱਥਾਂ ਦੇ ਵਿੱਚ ਕੇਸਰੀ ਝੰਡੇ ਵੀ ਹੋਣਗੇ, ਸਾਬਤ ਸੂਰਤ ਸਿੱਖ ਨਜ਼ਰ ਆਉਣਗੇ, ਉੱਪਰ ਦੀ ਪਹਿਨੇ ਹੋਏ ਗਾਤਰੇ ਸ੍ਰੀ ਸਾਹਿਬ ਨਜ਼ਰ ਆਉਣਗੇ ਤੇ ਇੱਕ ਮਾਹੌਲ ਖਾਲਸਾਈ ਨਜ਼ਰ ਆਊਗਾ। ਫਰੀਦਕੋਟ ਦੇ ਵਿੱਚ ਵੀ ਪਿਛਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਮਾਹੌਲ ਕਾਫੀ ਬਦਲਿਆ। ਇਸ ਤੋਂ ਪਹਿਲਾਂ ਇੱਕ ਰਾਜਨੀਤਿਕ ਧਿਰ ਜਿਹੜੀ ਮੰਨੀ ਜਾਂਦੀ ਸੀ ਕਿ ਉਹ ਇੱਥੋਂ ਜਿੱਤ ਪ੍ਰਾਪਤ ਕਰ ਸਕਦੀ ਹੈ, ਪਰ ਪਿਛਲੇ ਦੋ ਦਿਨਾਂ ਤੋਂ ਮਾਹੌਲ ਕੁਝ ਹੋਰ ਹੋ ਗਿਆ। ਹੁਣ ਇੱਥੇ ਨਾਮ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਵੀ ਚੱਲਣਾ ਸ਼ੁਰੂ ਹੋ ਗਿਆ ਕਿ ਹੁਣ ਟੱਕਰ ਜਿਹੜੀ ਹੈ ਉਹ ਹੋਰ ਵੱਧ ਗਈ ਹੈ। ਇੱਕ ਉਮੀਦ ਕੌਮ ਨੂੰ ਜ਼ਰੂਰ ਜਾਗਦੀ ਹੈ ਇਸ ਮਾਹੌਲ ਦੇ ਅੰਦਰ ਕਿ ਜੇਕਰ ਇਹ ਤਿੰਨ ਸੀਟਾਂ ਲੂਜ਼ ਹੁੰਦੀਆਂ ਤਾਂ ਫਿਰ ਅੱਗੇ ਕੀ ਹੈ। ਭਾਈ ਸਰਬਜੀਤ ਸਿੰਘ ਖਾਲਸਾ ਸ਼ਹੀਦ ਭਾਈ ਬੇਅੰਤ ਸਿੰਘ ਦੇ ਸਪੁੱਤਰ ਹੈ ਔਰ ਕੌਮ ਜਾਣਦੀ ਹੈ ਕਿ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਸ਼ਹਾਦਤ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਚੋਣਾਂ ਲੜੀਆਂ ਪਰ ਉਹਨਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਫਰੀਦਕੋਟ ਤੋਂ ਉਹ ਉਮੀਦ ਕੀ ਕਰਦੇ ਆ, ਫਰੀਦਕੋਟ ਦੀ ਚੋਣ ਕਿਵੇਂ ਹੋਈ ਹੈ, ਤਮਾਮ ਗੱਲਾਂ ਬਾਤਾਂ ਕਰਾਂਗੇ। ਮੇਰੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਹੋਣਗੇ। ਖਾਲਸਾ ਜੀ, ਬਹੁਤ ਬਹੁਤ ਸਵਾਗਤ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਚੱਲ ਰਹੀ ਹੈ ਕੰਪੇਨ?
ਬਹੁਤ ਵਧੀਆ ਜੀ।
ਲੋਕ ਕਿਵੇਂ ਦਾ ਜਾਣੀ ਜਿਹਨੂੰ ਕਹਿ ਲਓ ਕਿ ਰਿਸਪੌਂਸ ਦੇ ਰਹੇ ਨੇ?
ਬਹੁਤ ਵਧੀਆ ਹੈ ਜੀ, ਬਹੁਤ ਵਧੀਆ।
ਪਿਛਲੇ ਦੋ ਦਿਨਾਂ ਤੋਂ
ਆਪ ਮੁਹਾਰੇ ਲੋਕ ਚੱਲਦੇ ਆ, ਆਪ ਮੁਹਾਰੇ। ਅਸੀਂ ਕਿਸੇ ਦੀ ਗੱਡੀ 'ਚ ਤੇਲ ਨਹੀਂ ਪਵਾਉਂਦੇ, ਕਿਸੇ ਦੇ ਮੋਟਰਸਾਈਕਲ 'ਚ ਤੇਲ ਨਹੀਂ ਪਵਾਉਂਦੇ, ਬਾਕੀ ਪਾਰਟੀਆਂ ਵਾਂਗ ਨਸ਼ੇ ਨਹੀਂ ਵੰਡਦੇ।
ਹੂੰ ਹੂੰ
ਆਪ ਮੁਹਾਰੇ ਲੋਕ ਚੱਲਦੇ ਆ ਜੀ, ਆਪ ਮੁਹਾਰੇ ਬਿਲਕੁਲ।
ਹੂੰ ਅੱਛਾ, ਜੇ ਮੈਂ ਕੰਪੇਨ ਦੀ ਰੂਪਰੇਖਾ ਤੁਹਾਡੇ ਤੋਂ ਸਮਝਣੀ ਹੋਵੇ, ਸਾਨੂੰ ਪਤਾ ਹੁੰਦਾ ਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਉਹਨਾਂ ਦਾ ਇੱਕ ਜਾਹੋ ਜਲਾਲ ਆਪਣਾ ਹੀ ਹੁੰਦਾ, ਉਹਨਾਂ ਦਾ ਸੋਸ਼ਲ ਮੀਡੀਆ, ਉਹਨਾਂ ਦਾ ਲੋਕਾਂ ਤੱਕ ਆਪਣੀ ਗੱਲ ਸੋਸ਼ਲ ਮੀਡੀਆ ਦੇ ਰਾਹੀਂ ਪਹੁੰਚਾਉਣੀ, ਹੱਥਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਝੰਡੇ, ਨਾਅਰੇ, ਬਹੁਤ ਕੁਝ ਹੁੰਦਾ, ਉਹ ਉਹਨਾਂ ਦੀ ਕੰਪੇਨ ਦਾ ਇੱਕ ਹਿੱਸਾ ਹੁੰਦਾ। ਤੁਹਾਡੀ ਕੰਪੇਨ ਕਿਸ ਤਰ੍ਹਾਂ ਦੀ ਹੈ? ਕਿਉਂਕਿ ਮੈਂ ਉਮੀਦ ਕਰਦਾ ਕਿ ਬਹੁਤ ਵੱਖਰੇ ਢੰਗ ਦੇ ਨਾਲ ਇਹ ਕੰਪੇਨ ਚੱਲ ਰਹੀ ਹੋਊਗੀ।
ਸਾਡੀ ਕੌਮ ਚਲਾ ਰਹੀ ਹੈ ਜੀ ਸਾਡੀ ਕੰਪੇਨ।
ਹੂੰ
ਜਿਹੜੇ ਸਿੱਖ ਫਰੀਦਕੋਟ ਦੇ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਆ,
ਹੂੰ
ਉਹ ਸਾਰੇ ਹੀ ਸਾਡੇ ਨਾਲ ਹੈ ਜੀ।
ਹੂੰ
ਜਿਹੜੇ ਮੰਨਦੇ ਹੈ ਬਈ ਸ਼ਹੀਦ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ,
ਹੂੰ
ਵੀ ਉਹਨਾਂ ਸਾਡਾ ਟੈਂਕਾਂ ਤੋਪਾਂ ਨਾਲ ਤਾਂ ਅਕਾਲ ਤਖਤ ਸਾਹਿਬ ਢਾਇਆ ਸੀ ਤੇ ਸ਼ਹੀਦ ਬੇਅੰਤ ਸਿੰਘ ਨੇ ਬਦਲਾ ਲਿਆ ਹੈ, ਉਹ ਸਾਰੇ ਹੀ ਸਾਡੇ ਨਾਲ ਹੈ ਜੀ।
ਫਰੀਦਕੋਟ ਦੀ ਚੋਣ ਕਿਵੇਂ ਕਰ ਕੀਤੀ ਹੈ ਖਾਲਸਾ ਜੀ? ਕਿਉਂਕਿ ਜੇਕਰ ਤੁਹਾਡੇ ਆਪਣੇ ਹਲਕੇ ਦੀ ਗੱਲ ਕਰੀਏ ਤਾਂ ਮਲੋਇਆ ਦੇ ਵਿੱਚ ਤੁਹਾਡਾ ਜਨਮ ਹੁੰਦਾ ਹੈ, ਉੱਥੋਂ ਦੇ ਉੱਥੋਂ ਦੇ ਦਿੱਲੀ ਦੇ ਵਿੱਚ ਉੱਥੋਂ ਦੇ ਤੁਸੀਂ ਰਹਿਣ ਵਾਲੇ ਹੋ।
ਨਹੀਂ, ਦਿੱਲੀ।
ਫਰੀਦਕੋਟ ਦੀ ਚੋਣ ਕਿਵੇਂ ਹੁੰਦੀ ਹੈ? ਫਰੀਦਕੋਟ ਨੂੰ ਹੀ ਕਿਉਂ ਚੁਣਿਆ ਗਿਆ?
ਮੈਂ ਜੀ ਤੁਹਾਨੂੰ ਦੱਸ ਦਿੰਦਾ, ਮੇਰਾ ਇਲੈਕਸ਼ਨ ਲੜਨ ਦਾ ਕੋਈ ਮਨ ਨਹੀਂ ਸੀ, ਕੋਈ ਵਿਚਾਰ ਨਹੀਂ ਸੀ।
ਹੂੰ
ਉਰੇ ਦੀ ਸੰਗਤ ਨੇ ਹੀ ਮੈਨੂੰ ਅਪਰੋਚ ਕੀਤਾ, ਮੇਰਾ ਆਪਣਾ ਕੋਈ ਪਰਸਨਲ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ। ਪਹਿਲੀ ਗੱਲ ਤਾਂ ਮੇਨ ਗੱਲ ਇਹ ਹੈ ਜੀ, ਮੈਂ ਫਾਈਨੈਂਸ਼ੀਅਲੀ ਸਟਰੋਂਗ ਹੈ ਹੀ ਨਹੀਂ, ਮੈਂ ਕਿੱਥੋਂ ਲੜੂੰਗਾ ਇਲੈਕਸ਼ਨ?
ਹੂੰ
ਪਰ ਕੌਮ ਨੇ ਕਿਹਾ ਵੀ ਅਸੀਂ ਖਰਚਾ ਕਰਾਂਗੇ, ਸਾਰਾ ਕੁਝ ਕਰਾਂਗੇ, ਬਈ ਜਿਹੜੇ ਪਾਰਟੀਆਂ ਹੈ ਉਹਨਾਂ ਤੋਂ ਅਸੀਂ ਅੱਕ ਚੁੱਕੇ ਹਾਂ, ਬਈ ਜੇ ਹੁਣ ਕੌਮ ਦਾ ਕੁਝ ਸਵਾਰ ਸਕਦਾ ਹੈ ਤਾਂ ਸ਼ਹੀਦ ਪਰਿਵਾਰ ਹੀ ਕੁਝ ਸਵਾਰ ਸਕਦੇ ਆ, ਪਾਰਟੀਆਂ ਤੋਂ ਸਾਨੂੰ ਹੁਣ ਕੋਈ ਉਮੀਦ ਨਹੀਂ ਹੈ, ਤੁਸੀਂ ਸਾਡੇ ਨਾਲ ਆਓ।
ਹੂੰ ਹੂੰ ਅੱਛਾ, ਵੋਟ ਜਿਹੜੀ ਹੈ ਉਹ ਜਿਵੇਂ ਆਪਾਂ ਵੱਖ-ਵੱਖ ਪਾਰਟੀਆਂ ਦੇ ਲੀਡਰ ਦੇਖਦੇ ਹਾਂ, ਵੱਡੇ ਵੱਡੇ ਲੀਡਰ, ਉਹ ਹਰ ਧਰਮ ਦੇ ਜੋ ਵੀ ਉਹਨਾਂ ਦਾ ਪੂ ਪੂਜਣ ਵਾਲਾ ਸਥਾਨ ਹੈ ਉੱਥੇ ਪਹੁੰਚਦੇ ਆ, ਜਾ ਕੇ ਸੰਗਤ ਨਾਲ ਗੱਲ ਕਰਦੇ। ਉਹਨਾਂ ਨੂੰ ਇਹ ਹੁੰਦਾ ਹੈ ਕਿ ਹਿੰਦੂ ਵੋਟ ਵੀ ਸਾਡੇ ਤੋਂ ਸਾਈਡ 'ਤੇ ਨਾ ਹੋ ਜੇ, ਸਿੱਖ ਵੋਟ ਵੀ ਨਾ ਹੋ ਜੇ, ਕ੍ਰਿਸਚਨ ਵੋਟ ਵੀ ਨਾ ਹੋ ਜੇ, ਹਰ ਥਾਂ 'ਤੇ ਜਾ ਕੇ ਨਤਮਸਤਕ ਹੁੰਦੇ ਆ।
ਹੂੰ ਹੂੰ
ਪਰ ਇੱਥੇ ਜਿਹੜੀ ਵੋਟ ਹੈ ਉਹ ਪੰਥ ਦੇ ਨਾਂ 'ਤੇ ਮੰਗੀ ਜਾ ਰਹੀ ਹੈ, ਸਿੱਧਾ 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 ਸਿੱਧਾ।
ਹਾਂ ਹਾਂ, ਸਿੱਧਾ ਸਿੱਧਾ।
ਹੁਣ ਬਾਕੀ ਕੌਮਾਂ, ਬਾਕੀ ਜਿਹੜੀਆਂ ਧਿਰਾਂ ਹੈਗੀਆਂ, ਉਹਨਾਂ ਨੂੰ ਨਾਲ ਕਿਵੇਂ ਲੈ ਕੇ ਤੁਰੋਗੇ?
ਦੇਖੋ ਜੀ, ਇਹਦੇ ਵਿੱਚ ਇਹਦੇ 'ਚ ਕੋਈ ਐ- ਐਸੀ ਗੱਲ ਨਹੀਂ ਹੈ। ਜਿਹੜੇ ਤਾਂ ਹਿੰਦੂ ਵੀਰ ਤੇ ਮੁਸਲਮਾਨ ਵੀਰ ਇਹ ਸਮਝਦੇ ਹੈ ਵੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਸਭਨਾਂ ਦਾ ਸਾਂਝਾ ਹੈ, ਉਹਦੇ ਚਾਰ ਦਰਵਾਜ਼ੇ ਹੈ।
ਹੂੰ
ਬਈ ਜਿਹੜਾ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ, ਉਹ ਇਕੱਲਾ ਸਿੱਖਾਂ ਤੇ ਨਹੀਂ ਸੀ, ਉਹ ਸਾਰਿਆਂ ਧਰਮਾਂ ਤੇ ਸੀ। ਜਿੱਥੇ ਸੰਦੇਸ਼ ਨਿਕਲਦਾ ਹੈ, ਆਉਂਦਾ ਹੈ ਕਿ ਅਸੀਂ ਮਨੁੱਖਤਾ ਜਿਹੜੀ ਜਾਤ ਨਹੀਂ ਹੈ, ਸਭ ਇੱਕ ਹੈ। ਤੇ ਇਸ ਲਈ ਉਹ ਜਿਹੜੇ ਮੰਨਦੇ ਹੈ ਬਈ ਅਸੀਂ ਸਭ ਬਰਾਬਰ ਹੈ, ਉਹਨਾਂ ਸਾਰਿਆਂ ਤੇ ਹੀ ਹਮਲਾ ਸੀ।
ਹੂੰ ਹੂੰ ਨਹੀਂ, ਫਿਰ ਵੀ ਇੱਕ ਕਨਵਿੰਸ ਕਰਾਉਣ ਦੀ ਗੱਲ ਹੁੰਦੀ ਹੈ ਨਾ। ਬੀਜੇਪੀ ਹੈ, ਉਹ ਉਹ ਆਪਣਾ ਵੋਟ ਬੈਂਕ ਹਿੰਦੂ ਨੂੰ ਮੰਨਦੀ ਹੈ ਕਿ ਸ਼ਹਿਰਾਂ ਦੇ ਵਿੱਚ ਹਿੰਦੂ ਗਿਣਤੀ, ਸ਼ਹਿਰਾਂ ਦੇ ਵਿੱਚ ਛੋਟਾ ਵਪਾਰੀ, ਵੱਡਾ ਵਪਾਰੀ, ਦੁਕਾਨਦਾਰ ਉਹ ਜ਼ਿਆਦਾ ਹੈ, ਔਰ ਬੀਜੇਪੀ ਇਹ ਮੰਨਦੀ ਹੈ ਕਿ ਉਹਨਾਂ ਦੀ ਵੋਟ ਉੱਥੇ ਜ਼ਿਆਦਾ।
ਹਾਂਜੀ ਹਾਂਜੀ।
ਉਹ ਕਨਵਿੰਸ ਕਰਵਾਉਂਦੇ ਆ ਜਾ ਕੇ ਉਹਨਾਂ ਨੇ ਆਪਣੇ ਢੰਗ ਦੇ ਨਾਲ ਦਸਤਾਰਾਂ ਵਾਲੇ ਜਿਹੜੇ ਸਾਡੇ ਪੰਜਾਬੀ ਭਰਾ ਹੈਗੇ ਉਹਨਾਂ ਨੂੰ ਸ਼ਾਮਲ ਕਰਾਉਣਾ, ਇਹ ਇੱਕ ਤਸਵੀਰ ਦਿਖਾਉਣ ਦੇ ਲਈ ਕਿ ਦੇਖੋ ਸਾਡੇ ਨਾਲ ਇਕੱਲਾ ਹਿੰਦੂ ਨਹੀਂ, ਸਾਡੇ ਨਾਲ ਸਿੱਖ ਵੀ ਹੈ। ਹੁਣ ਉਹ ਚੀਜ਼ ਨੂੰ ਕਨਵਿੰਸ ਕਰਵਾਉਣਾ, ਕਨਵਿੰਸ ਕਰਵਾ ਕੇ ਵੋਟ ਨੂੰ ਆਪਣੇ ਵੱਲ ਲੈ ਕੇ ਆਉਣਾ, ਆਪਣੇ ਹੱਕ 'ਚ ਭੁਗਤਾਉਣ ਦੇ ਲਈ ਟਾਸਕ ਤਾਂ ਵੱਡਾ ਨਾ।
ਨਹੀਂ ਜੀ, ਸਾਡੇ ਲਈ ਕੋਈ ਟਾਸਕ ਵੱਡਾ ਨਹੀਂ ਹੈ। ਸਾਨੂੰ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਦੇਖੋ ਮੇਰੇ ਇੰਡੀਵਿਜੂਅਲ ਮੇਰੀ ਕੋਈ ਪਛਾਣ ਨਹੀਂ ਹੈ ਐਜ਼ ਅ ਇੰਡੀਵਿਜੂਅਲ।
ਹੂੰ ਜੀ।
ਦੇਖੋ ਜੀ, ਸਰਬਜੀਤ ਸਿੰਘ ਤਾਂ ਬਹੁਤ ਦੁਨੀਆ ਹੀ ਭਰੀ ਪਈ ਹੈ ਸਰਬਜੀਤ ਸਿੰਘ ਦੇ ਨਾਂ ਨਾਲ, ਪਰ ਜਿਹੜਾ ਮੇਰੇ ਨਾਮ ਦੇ ਪਿੱਛੇ ਸ਼ਹੀਦ ਬੇਅੰਤ ਸਿੰਘ ਲੱਗਦਾ ਹੈ ਨਾ, ਉਸੇ ਨਾਮ ਦਾ ਹੀ ਸਭ ਕੁਝ ਹੈ।
ਹੂੰ ਹੂੰ
ਇਸ ਲਈ ਮਤਲਬ ਸਾਰੇ ਜਿਹੜੇ ਸਿੱਖ ਹੈ, ਮਤਲਬ ਸਾਨੂੰ ਐਕਚੁਅਲੀ ਗੱਲ ਇਹ ਹੈ ਵੀ ਜਿਹੜੇ ਤਾਂ ਮੰਨਦੇ, ਮੈਂ ਦੱਸਿਆ ਵੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਸਾਰਾ ਕੁਝ ਸਾਡੇ, ਉਹ ਓਬਵੀਅਸ ਹੈ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਰਾਖੀ ਕੀਤੀ ਹੈ ਉਹਨਾਂ ਨੂੰ ਮੰਨਦੇ ਆ, ਬਦ ਸੌਰੀ ਬਦਲਾ ਲਿਆ ਹੈ ਜਿਨ੍ਹਾਂ ਨੇ।
ਹੂੰ ਹੂੰ
ਇਸ ਲਈ ਮਤਲਬ ਸਾਨੂੰ ਜਿਹੜੀ ਵੋਟ ਸਾਡੇ ਨੂੰ ਪੈਣੀ ਹੈ ਨਾ, ਜਿਹੜੀ ਸਾਡੇ ਨਾਲ ਤੁਰਨੀ ਹੈ, ਉਹ ਤੁਰਨੀ ਹੀ ਹੈ।
ਹੂੰ ਹੂੰ
ਉਹ ਨਿਰਸਵਾਰਥ ਹੋ ਕੇ ਲੋਕਾਂ ਨੇ ਤੁਰਨਾ ਹੈ, ਉਹਨਾਂ ਨੂੰ ਕੋਈ ਲੋਭ ਲਾਲਚ ਨਹੀਂ ਹੈ ਵੀ ਇਹ ਸਾਨੂੰ ਪੈਸੇ ਦਊਗਾ, ਸਾਨੂੰ ਗੱਡੀਆਂ 'ਚ ਤੇਲ ਪਵਾਊਗਾ।
ਹੂੰ
ਜਿਵੇਂ ਬੀਜੇਪੀ ਬੀਜੇਪੀ ਵਾਲੇ ਤਾਂ ਜਾਂ ਹੋਰ ਪਾਰਟੀਆਂ ਵਾਲੇ ਤਾਂ ਮਿਸਗਾਈਡ ਕਰਦੇ ਆ,
ਹੂੰ
ਬੇਸਿਕਲੀ ਕਰਦੇ ਤਾਂ ਮਿਸਗਾਈਡ ਹੀ ਹੈ ਨਾ। ਹਿੰਦੂ ਨੂੰ ਸਿੱਖ ਮੁਸਲਮਾਨਾਂ ਨਾਲ ਲੜਾਈ ਜਾਂਦੇ ਆ, ਲੜਾਉਂਦੇ ਆ, ਮਿਸਗਾਈਡ ਹੀ ਹੈ ਨਾ।
ਹੂੰ ਹੂੰ ਜੀ।
ਅਸੀਂ ਉਹ ਕੰਮ ਨਹੀਂ ਕਰਦੇ, ਅਸੀਂ ਮਿਸਗਾਈਡ ਨਹੀਂ ਕਰਦੇ ਕਿਸੇ ਨੂੰ।
ਹੂੰ
ਸਾਡੇ ਨਾਲ ਤਾਂ ਅਸੀਂ ਤਾਂ ਇੱਕ ਗੱਲ ਕਹਿੰਦੇ ਆ ਬਈ ਜਿਹੜਾ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ, ਸ਼ਹੀਦ ਬੇਅੰਤ ਸਿੰਘ ਨੂੰ ਸ਼ਹੀਦ ਮੰਨਦਾ ਹੈ, ਸਾਨੂੰ ਉਹਨੂੰ ਮੈਨੂੰ ਉਹਨੂੰ ਕਹਿਣ ਦੀ ਲੋੜ ਨਹੀਂ ਹੈ ਭਾਈ ਤੂੰ ਮੈਨੂੰ ਵੋਟ ਪਾਈ, ਉਹ ਆਪੇ ਪਾਊਗਾ।
ਮੇਰੇ ਕੋਲ ਜਿਹੜੀ ਜਾਣਕਾਰੀ ਹੈ, ਦੋ ਹਜ਼ਾਰ ਚਾਰ ਦੇ ਵਿੱਚ ਵੀ ਤੁਸੀਂ ਚੋਣ ਲੜੀ, ਦੋ ਹਜ਼ਾਰ ਸੱਤ ਦੇ ਵਿੱਚ ਵੀ ਲੜੀ, ਚੌਦਾਂ 'ਚ ਵੀ ਲੜੀ, ਤਿੰਨ ਵਾਰ ਸਾਹਮਣਾ ਕਰਨਾ ਪਿਆ ਹਾਰ ਦਾ।
ਹਾਂਜੀ, ਸੱਤ ਚ ਵੀ ਲੜੀ। ਹਾਂ ਹਾਂਜੀ।
ਹੁਣ ਕੌਮ ਤੋਂ ਭਰੋਸਾ ਕੀ ਕਰਦੇ ਹੋ?
ਕੌਮ ਜੀ ਐਕਚੁਅਲੀ ਨਾ ਮੇਰੇ ਤੋਂ ਮੇਰੀ ਉਹਦੀ ਵਜ੍ਹਾ ਇਹ ਰਹੀ ਹੈ ਬਈ ਮੈਂ ਆਜ਼ਾਦ ਨਹੀਂ ਲੜਿਆ।
ਜੇ ਪਹਿਲਾਂ ਲੂਜ਼ ਹੋਇਆ, ਉਹਦੀ ਵਜ੍ਹਾ ਕੀ ਰਹੀ ਫਿਰ? ਹੂੰ
ਹੁਣ ਵੀ ਆ ਆਹ ਜਿੰਨੇ ਵੀ ਆਪਣੇ ਇਲਾਕਿਆਂ 'ਚ ਸਪੋਰਟਰ ਹੈ, ਉਹ ਮੈਨੂੰ ਸਾਫ਼ ਹੀ ਕਹਿਤਾ ਉਹਨਾਂ ਨੇ, ਬਹੁਤ ਬੰਦਿਆਂ ਨੇ, ਕਹਿੰਦੇ ਬਾਈ ਜੀ ਜੇ ਇਸ ਵਾਰ ਵੀ ਤੁਸੀਂ ਕਿਸੇ ਵੀ ਪਾਰਟੀ ਵੱਲੋਂ ਆਉਂਦੇ ਤੁਸੀਂ ਜਿੱਤਦੇ ਨਹੀਂ ਸੀ।
ਹੂੰ
ਤੁਸੀਂ ਜਿੱਤੋਗੇ ਹੀ ਤਾਂ ਤੁਸੀਂ ਆਜ਼ਾਦ ਹੋ, ਤੁਸੀਂ ਸਿਰਫ ਆਪਣੇ ਬਾਪੂ ਦੇ ਨਾਂ ਤੇ ਖੜੇ ਹੋ, ਕਿਸੇ ਹੋਰ ਸਿਆਸੀ ਪਾਰਟੀ ਦੇ ਨਾਲ ਤੇ ਨਾਂ ਤੇ ਨਹੀਂ। ਕਿਉਂਕਿ ਜੀ ਜਿਹੜਾ ਸਾਡੇ ਬਜ਼ੁਰਗ ਦਾ ਨਾਮ ਹੈ ਨਾ ਸ਼ਹੀਦ ਬੇਅੰਤ ਸਿੰਘ ਦਾ, ਉਹ ਇਹਨਾਂ ਸਾਰੀਆਂ ਪਾਰਟੀਆਂ ਨਾਲੋਂ ਵੱਡਾ।
ਹੂੰ ਸਤਕਾਰ
ਸਤਕਾਰ ਹੈ।
ਹੂੰ
ਲੋਕੀ ਜਿਹੜੇ ਸਤਕਾਰ ਕਰਦੇ ਆ ਉਹ ਦਿਲੋਂ ਸਤਕਾਰ ਕਰਦੇ ਆ।
ਹੂੰ
ਕਈ ਬੰਦੇ ਆਮ ਹੀ ਬੰਦੇ ਆ, ਅੱਖਾਂ ਭਰੇ ਆਉਂਦੀਆਂ, ਗਲ ਭਰੇ ਆਉਂਦਾ, ਅੱਖਾਂ 'ਚ ਹੰਝੂ ਆ ਜਾਂਦੇ ਆ, ਬਾਈ ਜੀ ਬਈ ਅਸੀਂ ਕੀ, ਉਹ ਤਾਂ ਕਹਿੰਦੇ ਵੀ ਇਹ ਵੋਟ ਤਾਂ ਕੁਝ ਵੀ ਨਹੀਂ ਹੈ ਤੁਹਾਡੇ ਵਾਸਤੇ, ਵੋਟ ਕੁਝ ਵੀ ਨਹੀਂ ਹੈ ਬਈ, ਜੇ ਅਸੀਂ ਸਾਰੀ ਜ਼ਿੰਦਗੀ ਵੀ ਵੋਟ ਪਾਈ ਜਾਈਏ ਨਾ ਤੁਹਾਨੂੰ, ਤਾਂ ਵੀ ਕੋਈ ਕੋਈ ਵੱਡੀ ਗੱਲ ਨਹੀਂ ਹੈ ਸਾਡੇ ਲਈ।
ਹੂੰ ਹੂੰ ਦੋ ਤਰ੍ਹਾਂ ਦੀ ਮੈਂ ਖਾਸ ਤੌਰ ਤੇ ਇੱਥੇ ਚਰਚਾ ਕਰਨੀ ਚਾਹੁੰਦਾ ਹਾਂ। ਸਭ ਤੋਂ ਪਹਿਲੀ ਧਿਰ ਤਾਂ congress ਹੀ ਹੈ।
ਹਾਂਜੀ।
ਜਿਨ੍ਹਾਂ ਦੇ ਨਾਲ ਅਕਾਲ ਤਖਤ ਸਾਹਿਬ ਤੇ ਨੂੰ ਢਹਿ ਢੇਰੀ ਕਰਨ ਦਾ ਸਿੱਧਾ ਸਿੱਧਾ ਇਲਜ਼ਾਮ ਉਹਨਾਂ ਦੇ ਰਾਜ ਦੇ ਵਿੱਚ ਹੋਇਆ। ਔਰ ਦੂਜੀ ਧਿਰ ਹੈ ਸ਼੍ਰੋਮਣੀ akali dal. ਸ਼੍ਰੋਮਣੀ akali dal ਵੀ ਆਪਣੇ ਆਪ ਨੂੰ ਪੰਥਕ ਪਾਰਟੀ ਦੇ ਨਾਮ ਤੇ punjab ਦੇ ਵਿੱਚ ਵਿਚਰਦਾ ਹੈ ਕਿ ਅਸੀਂ ਪੰਥਕ ਪਾਰਟੀ ਹਾਂ। ਸ਼੍ਰੋਮਣੀ akali dal ਦਾ ਤੁਹਾਡੇ ਸਾਹਮਣੇ ਕੈਂਡੀਡੇਟ ਦੇਣਾ ਔਰ ਦੂਜੇ ਪਾਸੇ congress ਦਾ ਵੀ ਕੈਂਡੀਡੇਟ ਤੁਹਾਡੇ ਹੀ ਸਾਹਮਣੇ ਹੋਣਾ।
ਜੀ ਅਸਲ ਗੱਲ ਜਿਹੜਾ ਸ਼੍ਰੋਮਣੀ akali dal ਹੈ ਨਾ, ਉਹ ਤਾਂ ਮਤਲਬ ਨਾ ਜਿਹਨੂੰ ਕਹੀਦਾ ਹੈ ਬਈ ਉਹਦਾ ਜਿਹੜਾ ਪੰਥਕ ਦਾ ਮਖੌਟਾ ਉਹਨੇ ਪਾਇਆ ਹੋਇਆ ਸੀ ਨਾ, ਉਤਰ ਗਿਆ।
ਹੂੰ
ਇਸ ਤੋਂ ਵੱਡੀ ਤਰਾਸਦੀ ਕੀ ਹੋਊਗੀ ਕਿ ਅਕਾਲੀਆਂ ਦੀ ਸਰਕਾਰ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜਾਵੇ ਤੇ ਫੜੇ ਹੋਏ ਦੋਸ਼ੀ ਛੱਡ ਦਿੱਤੇ ਜਾਣ ਜਾਂ ਫੜੇ ਨਾ ਜਾਣ, ਫਿਰ ਇਸ ਤੋਂ ਮਾੜਾ ਕੀ ਹੋ ਸਕਦਾ ਜੀ?
ਹੂੰ ਹੂੰ ਹੂੰ
ਫਿਰ ਉਹ ਪੰਥਕ ਥੋੜੀ ਹੈ।
ਹੂੰ
ਸਮਝ ਗਏ ਨਾ ਗੱਲ?
ਹੂੰ
ਜਦੋਂ ਤੁਹਾਡੀ akali dal ਦੀ ਸਰਕਾਰ ਹੈ, ਤੁਸੀਂ ਸਿਰਫ ਇਸ ਗੱਲ ਕਰਕੇ ਬਈ ਉਹ ਇਹ ਸਮਝ, ਐਕਚੁਅਲੀ ਨਾ akali dal ਨੇ ਅੱਜ ਤੱਕ ਇਹ ਸਮਝਿਆ ਹੋਇਆ ਸੀ ਬਈ ਜਿਹੜੀ ਸਿੱਖ ਵੋਟ ਹੈ ਨਾ, ਉਹ ਤਾਂ ਸਾਡੀ ਹੋਈ ਹੈ, ਅਸੀਂ ਇਹਨਾਂ ਨਾਲ ਧੱਕਾ ਕਰੀਏ, ਕੁੱਟਮਾਰ ਕਰੀਏ, ਜੋ ਮਰਜ਼ੀ ਕਰੀਏ, ਇਹ ਨਹੀਂ ਸਾਡੇ ਤੋਂ ਹਿੱਲਦੀ, ਹੋਰ ਨੂੰ ਨਾਲ ਜੋੜੋ।
ਹੂੰ
ਜਦੋਂ ਇਹ ਜ਼ਿਆਦਾ ਡੂੰਘੀ ਇਸ ਗੱਲ ਤੇ ਪਹੁੰਚ ਗਏ ਨਾ ਬਈ ਹੋਰ ਨੂੰ ਜੋੜੋ ਤੇ ਆਪਣਾ ਛੱਡੋ, ਬਈ ਇਹਨਾਂ ਨੇ ਤਾਂ ਕਿਤੇ ਜਾਣਾ ਨਹੀਂ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਬਈ ਜਿਹੜੇ ਦੀ ਗੱਲ ਉਹ ਕਰਦੇ ਐ ਬਈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਖੇਡਿਆ ਹੈ ਕੰਮ ਇਹਨਾਂ ਨੇ।
ਹੂੰ
ਬਈ ਜੀ ਵੀ ਮਹਾਰਾਜ ਦੀ ਬੇਅਦਬੀ ਹੋ ਗਈ, ਬਈ ਸਿੱਖ ਫੇਰ ਵੀ ਨਹੀਂ ਸਾਡੇ ਤੋਂ ਜਾਂਦੇ, ਅਸੀਂ ਚਾਹੇ ਇਨਸਾਫ ਦਵਾਈਏ ਨਾ ਦਵਾਈਏ, ਇਹ ਸਾਡੇ ਘਰ ਦੀ ਵੋਟ ਹੈ।
ਹੂੰ ਹੂੰ
ਪਰ ਨਹੀਂ, ਉਹਨਾਂ ਨੂੰ ਭੁਲੇਖਾ ਸੀ, ਓਵਰ ਕੌਨਫੀਡੈਂਸ ਮਾਰ ਗਿਆ ਇਹਨਾਂ ਨੂੰ ਬਈ ਜਿਹੜੀ ਆ ਜਿਹੜੀ ਸਿੱਖ ਵੋਟ ਹੈ ਨਾ, ਇਹ ਸਾਡੇ ਤੋਂ ਨਹੀਂ ਜਾਂਦੀ ਕਿਤੇ ਵੀ, ਬਸ ਹੋਰਾਂ ਨੂੰ ਜੋੜੋ, ਹੋਰਾਂ ਨੂੰ ਜੋੜੋ।
ਓਵਰ ਕੌਨਫੀਡੈਂਸ ਮੰਨਦੇ ਹੋ? ਹੂੰ
ਇਹ ਗੇਮ ਮਹਾਰਾਜ ਤੇ ਖੇਡ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ।
ਹੂੰ ਹੂੰ
ਬਾਈ ਜੀ ਚਾਹੇ ਬੇਅਦਬੀ ਵੀ ਹੋ ਗਈ, ਬਈ ਸਾਡੇ ਤੋਂ ਨਹੀਂ ਕਿਸੇ ਨੇ ਪਾਸੇ ਜਾਣਾ।
ਹੂੰ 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 ਅੱਛਾ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਦੇ ਆਗੂ ਲੀਡਰ ਖੁੱਲ੍ਹ ਕੇ ਆ ਰਹੇ ਨੇ, ਤੁਹਾਡੇ ਨਾਲ ਪ੍ਰਚਾਰ ਕੀਤਾ ਜਾ ਰਿਹਾ? ਮੈਂ ਲੀਡਰ ਲੀਡਰ ਸਾਥ ਦੇ ਰਹੇ ਨੇ ਖਾਸ ਤੌਰ ਤੇ?
ਬਹੁਤ ਜੀ, ਬਹੁਤ ਬਹੁਤ। ਅਸੀਂ ਲੀਡਰ, ਅਸੀਂ ਕੱਲ੍ਹ ਗਏ ਸੀਗੇ, ਇੱਕ ਮੁੰਡਾ ਹੈ ਜੀ ਅਕਾਲੀ ਦਲ ਦਾ ਜਨਰਲ ਸੈਕਟਰੀ ਹੈ, ਉਹਨਾਂ ਦੇ ਘਰੇ ਪ੍ਰੋਗਰਾਮ ਸੀ, ਇੰਨਾ ਤਗੜਾ ਪ੍ਰੋਗਰਾਮ ਉਹਨਾਂ ਨੇ ਕੀਤਾ ਜੀ ਆਪਣੇ ਘਰੇ।
ਹੂੰ
ਕਹਿੰਦੇ ਅਕਾਲੀ ਦਲ ਵਾਲੇ ਆਏ ਸੀ ਸਾਡੇ ਕੋਲੇ ਬਈ ਚੱਲੋ ਬਈ ਇਹ, ਉਹ ਕਹਿੰਦੇ ਜੀ ਨਹੀਂ, ਮਤਲਬ ਹੀ ਨਹੀਂ ਬਈ ਜੇ ਸਰਬਜੀਤ ਸਿੰਘ ਖਾਲਸਾ ਆ ਗਿਆ, ਸ਼ਹੀਦ ਬੇਅੰਤ ਸਿੰਘ ਦਾ ਪੁੱਤਰ ਆ ਗਿਆ, ਬਈ ਅਸੀਂ ਨਹੀਂ ਹੁਣ ਕਿਤੇ ਵੀ ਜਾਣਾ, ਅਸੀਂ ਤਾਂ ਉਹਨਾਂ ਦਾ ਹੀ ਸਾਥ ਦੇਵਾਂਗੇ।
ਹੂੰ ਅੱਛਾ, ਇੱਕ ਤਾਂ ਸਿੱਧਾ ਸਿੱਧਾ ਸ਼ਹੀਦ ਭਾਈ ਬੇਅੰਤ ਸਿੰਘ ਹੋਰਾਂ ਦੇ ਨਾਂ ਤੇ ਲੋਕਾਂ ਕੋਲ ਪਹੁੰਚਣਾ, ਕਿਉਂਕਿ ਸਤਿਕਾਰ ਤੁਹਾਡੇ ਪਰਿਵਾਰ ਦਾ ਪੂਰਾ, ਪਰ ਦੂਜੀ ਜ਼ਿੰਮੇਵਾਰੀ ਇਹ ਵੀ ਬਣ ਜਾਂਦੀ ਹੈ ਕਿ ਜੇ ਕੌਮ ਤੁਹਾਨੂੰ ਇੱਥੋਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੀ ਹੈ, ਫਿਰ ਤੁਸੀਂ ਕਰਨਾ ਕੀ ਹੈ ਕੌਮ ਦੇ ਵਾਸਤੇ, ਸੋਚਿਆ ਕੀ ਹੈ?
ਹਾਂਜੀ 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 ਹਾਂਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਜੇ ਮੈਨੂੰ ਮੈਂ ਤੁਹਾਨੂੰ
ਕਿਉਂਕਿ ਤੁਹਾਡੇ ਤੋਂ ਉਮੀਦ ਕਰਨੀ ਹੈ, ਉਮੀਦ ਕਰਨੀ ਹੈ ਕਿ ਇੱਕ ਵੱਖਰੇ ਤੌਰ ਦੀ ਗੱਲ ਹੋਵੇ ਔਰ ਇੱਕ ਇੱਕ ਜਿਗਰੇ ਨਾਲ ਗੱਲ ਹੋਵੇ।
ਮੈਂ ਜੀ ਤੁਹਾਨੂੰ ਅੱਜ ਤੁਹਾਨੂੰ ਅੱਜ ਵਿਸ਼ਵਾਸ ਦਵਾ ਦਿੰਦਾ, ਅਸੀਂ ਕੱਲੀ ਜੇ ਮਹਾਰਾਜ ਨੇ ਜਿੱਤ ਬਖਸ਼ਤੀ, ਫਿਰ ਅਸੀਂ ਇਹ ਕੱਲੀ ਹਲਕੇ ਤੱਕ ਨਹੀਂ ਰੱਖਣਾ ਵੀ ਅਸੀਂ ਫਰੀਦਕੋਟ ਕੱਲੀ ਐਮਪੀ ਦੀ ਸੀਟ ਹੀ ਜਿੱਤਣੀ ਹੈ।
ਹੂੰ
ਫਿਰ ਅਸੀਂ ਨਵੇਂ ਸਿਰੇ ਤੋਂ ਕੋਈ ਨਾ ਕੋਈ ਜਿਹੜੀ ਕੌਮ ਮੈਨੂੰ, ਮੈਂ ਪਿੰਡਾਂ 'ਚ ਜਾਂਦਾ ਹੈ, ਬਾਈ ਜੀ ਤੁਸੀਂ ਕੱਲਾ ਐਮਪੀ ਦੀ ਵੋਟ ਸੀਟਾਂ ਤੱਕ ਨਾ ਰੱਖਿਓ, ਤੁਸੀਂ ਅੱਗੇ ਤੁਰਿਓ।
ਹੂੰ
ਅਸੀਂ ਬਹੁਤ ਕੁਝ ਪਲਾਨ ਕਰੀ ਬੈਠੇ ਆਂ ਬਈ ਅਸੀਂ ਦੋ ਤਿੰਨ ਦਿਨ ਦੋ ਤਿੰਨ ਜਣੇ ਜਿੱਤ ਜਾਂਗੇ, ਫਿਰ ਅਸੀਂ ਵਧੀਆ ਕੋਈ ਨਾ ਕੋਈ ਲੋਕਾਂ ਨੂੰ ਅਲਟਰਨੇਟਿਵ ਦੇਵਾਂਗੇ।
ਦੱਸਣਾ ਚਾਹੋਗੇ ਕਿ ਕੌਮ ਕੌਮ ਦੇ ਵਾਸਤੇ ਗੱਲ ਕੀ ਕੀਤੀ ਜਾਣੀ ਹੈ? ਕਿਉਂਕਿ ਇਹ ਨਾ ਇਹ ਕਮੀ ਖਲਦੀ ਹੈ, ਇਹ ਕਿਤੇ ਨਾ ਕਿਤੇ ਨਾ ਕਮੀ ਖਲਦੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜ਼ਰੂਰ ਪਾਰਲੀਮੈਂਟ ਦੇ ਅੰਦਰ ਜਾਂਦੇ ਨੇ, ਉਹ ਇਕੱਲੇ ਹੁੰਦੇ ਆ, ਉੱਥੇ ਜਾ ਕੇ ਗੱਲ ਜ਼ਰੂਰ ਹੁੰਦੀ ਹੈ, ਪਰ ਉਹ ਗੱਲ ਦਾ ਬਹੁਤਾ ਅਸਰ ਕਬੂਲਿਆ ਨਹੀਂ ਜਾਂਦਾ ਕਿਸੇ ਇੱਕ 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 ਪੁਆਇੰਟ ਤੇ ਜਾ ਕੇ।
ਗੱਲ ਇਹ ਕੀਤੀ ਜਾਣੀ ਹੈ ਜੀ, ਇਹ ਕਮੀ ਖਲਦੀ ਹੈ, ਕਮੀ ਇਹ ਹੈ, ਗੱਲ ਪਤਾ ਕੀ ਹੈ ਜੀ, ਜਿਹੜੇ ਜਿੱਦਾਂ ਹੁਣ ਅੰਮ੍ਰਿਤਪਾਲ ਹੈ, ਜੇ ਆਪਾਂ ਬੇਸਿਕਲੀ ਐਨ ਐਸ ਏ ਲਾਤੀ ਅੰਮ੍ਰਿਤਪਾਲ ਤੇ ਲਾਤੀ, ਜੇ ਆਪਾਂ ਬੇਸਿਕਲੀ ਗੱਲ ਕਰੀਏ ਬਈ ਉਹਦੀ ਵਾਇਲੇਸ਼ਨ ਉਹਨੇ ਕੀ ਕੀਤਾ, ਕੀਤਾ ਕੀ ਹੈ?
ਜੀ।
ਕੋਈ ਬੰਬ ਫੜੇ ਗਏ ਉਹ ਤੋਂ, ਕੋਈ ਅਸਲਾ ਫੜਿਆ ਗਿਆ, ਕਿਹੜੀ ਚੀਜ਼ ਹੈ ਜਿਹਦੀ ਸਰਕਾਰ ਨੇ ਨਹੀਂ ਤਲਾਸ਼ੀ ਲਈ?
ਹੂੰ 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 ਹੂੰ
ਸਿਰਫ ਗੱਲ ਇਹ ਹੈ ਬਈ ਜਿਹੜਾ ਬੰਦਾ punjab ਦੇ ਹਿੱਤਾਂ ਦੀ ਗੱਲ ਕਰਦਾ ਹੈ, ਰਾਖੀ ਦੀ ਗੱਲ ਕਰਦਾ ਹੈ, punjab 'ਚੋਂ ਨਸ਼ੇ ਖਤਮ ਦੀ ਗੱਲ ਕਰਦਾ ਹੈ, punjab ਨੂੰ ਅੱਗੇ ਲਿਆਉਣ ਦੀ ਗੱਲ ਕਰਦਾ ਹੈ, ਉਹ ਸੈਂਟਰ ਦੀਆਂ ਨਜ਼ਰਾਂ 'ਚ ਚੁੱਭਦਾ ਹੈ।
ਮੇਰਾ ਸਵਾਲ ਉੱਥੇ ਹੀ ਆ ਰਿਹਾ, ਇਹਨੂੰ ਕੰਡਿਆਂ ਦਾ ਤਾਜ ਮੰਨਦੇ ਹੋ? ਜੇ punjab ਦੀ ਗੱਲ ਹੁੰਦੀ ਹੈ, ਸਿੱਖ ਕੌਮ ਦੀ ਗੱਲ ਹੁੰਦੀ ਹੈ, ਜਿਗਰੇ ਨਾਲ ਗੱਲ ਹੁੰਦੀ ਹੈ, ਤੇ ਕੰਡਿਆਂ ਦਾ ਤਾਜ ਹੈ, ਇਹਨੂੰ ਸਿਰ ਤੇ ਰੱਖ ਕੇ ਇੱਕ ਹਕੂਮਤ ਵੱਡੀ ਧਿਰ ਦੇ ਨਾਲ ਜਾ ਕੇ ਮੱਥਾ ਲਾਉਣਾ, ਇਹ ਵੀ ਇਹ ਵੀ ਇੱਕ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਇਹਦੇ ਲਈ ਬਹੁਤ ਸਾਰੀ ਤਾਕਤ ਦੀ ਵੀ ਜ਼ਰੂਰਤ ਹੁੰਦੀ ਹੈ।
ਹਾਂਜੀ। ਹੁਣ ਤਾਕਤ ਜੇ ਮੈਨੂੰ ਜੀ ਸੰਗਤ ਦਊਗੀ ਤਾਂ ਮੈਂ ਬਹੁਤ ਕੁਝ ਸੋਚੀ ਬੈਠਿਆ ਆਪਣੀ ਕੌਮ ਵਾਸਤੇ, ਤੇ ਮੈਂ ਹਲੇ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ।
ਹੂੰ ਜੀ।
ਤੇ ਜੇ ਕੌਮ ਮੈਨੂੰ ਮਾਣ ਬਖਸ਼ੂਗੀ ਤਾਂ ਅਸੀਂ ਬਹੁਤ ਕੁਝ ਕਰਾਂਗੇ। ਅਸੀਂ ਕਈ ਮਤਲਬ ਮੁੱਦੇ ਹੈ ਜਿਹੜੇ ਨਹੀਂ, ਹੁਣ ਇੱਕ ਨਾ ਇੱਕ ਮੈਂ ਬਹੁਤ ਸੋਚਦਾ ਹੁੰਦਾ ਬਈ ਜਿਹੜੀ ਹਰੇਕ ਸਟੇਟ ਕੋਲੇ ਕੋਈ ਨਾ ਕੋਈ ਨੈਚੁਰਲ ਰਿਸੋਰਸਿਸ ਹੈਗੇ ਆ।
ਹੂੰ
ਜਿਹੜੀਆਂ ਸਟੇਟਾਂ ਚੋਂ ਕੋਲਾ ਨਿਕਲਦਾ ਹੈ, ਉਹ ਸਟੇਟਾਂ ਤੋਂ ਆਪਾਂ ਕੋਲਾ ਮੁੱਲ ਲੈਂਦੇ ਹਾਂ, ਮੁੱਲ ਲੈਂਦੇ ਹਾਂ ਨਾ, ਦਾਅਵਾ ਪੇਸ਼ ਕਰਦੇ ਹਾਂ ਕਿ ਸਾਡੀ ਸਟੇਟ ਦਾ ਹੈ, ਉਹ ਮੁੱਲ ਲੈਂਦੇ ਹਾਂ ਅਸੀਂ ਕੋਲਾ ਥਰਮਲਾਂ ਵਾਸਤੇ।
ਆ ਉਹ ਦਾਅਵਾ ਪੇਸ਼ ਕਰਦੇ ਨੇ ਆਪਣਾ ਉਹ ਦਾ। ਹੂੰ ਹੂੰ
ਇੱਕ ਅਕੋਰਡਿੰਗ ਟੂ ਰਿਪੇਰੀਅਨ ਲਾਅ ਜਿਹੜੇ ਸੂਬੇ ਚੋਂ ਪਾਣੀ ਜਾਂਦਾ ਹੈ ਉਹਦਾ ਹੈ।
ਹੂੰ ਹੂੰ
ਪਾਣੀ ਵੈਸੇ ਤਾਂ ਵਿਕਦਾ ਜੀ ਦਸ ਦਸ ਰੁਪਏ ਲੀਟਰ, ਸੌਰੀ ਵੀਹ ਰੁਪਏ ਲੀਟਰ, ਤੇ ਉਰੋਂ ਜਿਹੜਾ ਨਹਿਰਾਂ ਦਾ ਪਾਣੀ ਜਾ ਰਿਹਾ ਉਹਦਾ ਮੁੱਲ ਕੋਈ ਨਹੀਂ।
ਹੂੰ ਜੀ ਜੀ ਜੀ
ਤੇ ਸਾਨੂੰ ਕਿਉਂ ਨਹੀਂ ਮੁੱਲ ਮਿਲਦਾ ਉਹਨਾਂ ਪਾਣੀਆਂ ਦਾ?
ਹੂੰ ਬੀਬੀ ਬੀਬੀਐਮਬੀ ਵਰਗੇ ਬੀਬੀਐਮਬੀ ਵਰਗੇ ਮਸਲਿਆਂ ਦੀ ਚਰਚਾ ਦੀ ਗੱਲ ਕਰ ਰਹੇ ਹੋ ਤੁਸੀਂ?
ਪਾਣੀ ਦਾ ਮੁੱਲ ਹੈ ਵੀਹ ਰੁਪਏ ਲੀਟਰ। ਹਾਂ, ਨਹੀਂ, ਜਿਹੜਾ ਪਾਣੀ ਜਾ ਰਿਹਾ ਜੀ ਰਾਜਸਥਾਨ ਨੂੰ, ਹੋਰ ਸਟੇਟਾਂ ਨੂੰ, ਦਿੱਲੀ ਨੂੰ, ਇਹਦਾ ਇਹਦਾ ਮੁੱਲ ਨਹੀਂ ਬਣਦਾ ਜੀ ਕੋਈ।
ਹੂੰ ਹੂੰ
ਵੀਹ ਰੁਪਏ ਲੀਟਰ ਹੈ ਪਾਣੀ ਦੀ ਕੀਮਤ ਬਾਜ਼ਾਰ ਦੇ ਵਿੱਚ।
ਜੀ ਜੀ
ਤੇ ਕਿੰਨੇ ਅੱਜ ਕਿੰਨਾ ਉਸ ਹਿਸਾਬ ਨਾਲ ਤੁਸੀਂ ਲਾਓ ਬਈ ਕਿੰਨੇ ਅਸੀਂ ਅਰਬਾਂ ਖਰਬਾਂ ਪਤੀ ਲੈਣ ਵਾਲੇ ਆ, punjab ਲੈਣ ਵਾਲਾ ਹੈ ਇਹਨਾਂ ਤੋਂ।
ਹੂੰ ਹੂੰ ਆਖਰੀ ਸਵਾਲ ਹੈ ਕਿ ਕੀ ਅ, ਅਪੀਲ ਕਰੋਗੇ ਫਰੀਦਕੋਟ ਦੇ ਲੋਕਾਂ ਨੂੰ? ਮੈਂ ਸੋਸ਼ਲ ਮੀਡੀਆ ਜਦੋਂ ਦੇਖਦਾ, ਖਾਸ ਤੌਰ ਤੇ ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰੀਏ, ਫਰੀਦਕੋਟ ਦੀ ਗੱਲ ਕਰੀਏ, ਤਾਂ ਲੋਕ ਉੱਥੇ ਅਪੀਲਾਂ ਪਾ ਰਹੇ ਨੇ ਕਿ ਦੇਖਿਓ ਕਿਤੇ ਉਲਾਂਭਾ ਨਾ ਲੈ ਲਿਓ। ਇਹ ਇਹ ਕੌਮ ਦੇ ਸਿਰ ਖਡੂਰ ਸਾਹਿਬ ਦਾ ਵੀ ਉਲਾਂਭਾ ਹਾਲੇ ਬਾਕੀ ਹੈ। ਜਦੋਂ ਬੀਬੀ ਖਾਲੜਾ ਹੋਰਾਂ ਨੂੰ ਹਰਾਇਆ ਗਿਆ ਤਾਂ ਉਹ ਕਹਿੰਦੇ ਨੇ ਕਿ ਦੇਖਿਓ ਕਿਤੇ ਉਲਾਂਭਾ ਨਾ ਲੈ ਲਿਓ।
ਹਾਰੇ ਹਾਰੇ
ਤੁਹਾਨੂੰ ਲੱਗਦਾ ਇਹ ਕੌਮ ਦੇ ਸਿਰ ਉਲਾਂਭਾ ਹੀ ਹੋਏਗਾ ਜੇਕਰ ਜਿੱਤ ਪ੍ਰਾਪਤ ਨਹੀਂ ਹੁੰਦੀ? ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਨਹੀਂ, ਉਲਾਂਭਾ ਤਾਂ ਮੈਂ ਕਿਸੇ ਨੂੰ ਉਲਾਂਭਾ ਨਹੀਂ ਦੇਣਾ ਚਾਹੁੰਦਾ ਜੀ। ਮੈਂ ਕੌਮ ਨੂੰ ਉਲਾਂਭਾ ਕਿਉਂ ਦੇਵਾਂ? ਜਿਹੜੇ ਬੰਦਿਆਂ ਨੇ ਮੈਨੂੰ ਵੋਟ ਪਾਈ ਹੈ ਉਹਨਾਂ ਦੀ ਕੋਈ ਵੈਲਿਊ ਨਹੀਂ।
ਹੂੰ
ਬਹੁਤ ਹੈ ਜੀ, ਮੈਨੂੰ ਜੋ ਕੌਮ ਮਾਣ ਬਖਸ਼ੂਗੀ ਮੈਨੂੰ ਮਨਜ਼ੂਰ ਹੈ ਜੀ।
ਤੁਹਾਡੇ ਸਾਹਮਣੇ ਕੁਝ ਕਲਾਕਾਰ।
ਮੈਂ ਹੁਣ ਜਿਹੜੇ ਬੰਦਿਆਂ ਨੇ ਮੈਨੂੰ ਲੱਖਾਂ 'ਚ ਵੋਟ ਪਾਉਣੀ ਹੈ ਤੇ ਮੈਂ ਉਹਨਾਂ ਨੂੰ ਉਲਾਂਭਾ ਕਿਵੇਂ ਦੇ ਦੇਵਾਂ ਜੀ?
ਹੂੰ ਹੂੰ ਜੀ।
ਹਾਂ, ਮੈਂ ਉਲਾਂਭਾ ਨਹੀਂ ਦੇ ਸਕਦਾ ਜੀ।
ਤੁਹਾਡੇ ਸਾਹਮਣੇ
ਮਹਾਰਾਜ ਨੇ ਨਾਲੇ ਜਿੱਤ ਬਖਸ਼ਣੀ ਹੈ ਜੀ, ਤੁਸੀਂ ਦੇਖ ਲਿਓ।
ਜੀ, ਤੁਹਾਡੇ ਸਾਹਮਣੇ ਕੁਝ ਕਲਾਕਾਰ ਵੀ ਨੇ, ਤਾਂ ਉਹਨਾਂ ਦੇ ਪੱਖ ਦੇ ਵਿੱਚ, ਕਰਮਜੀਤ ਅਨਮੋਲ ਹੋਰਾਂ ਦੇ ਪੱਖ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪੰਜਾਬੀ ਫਿਲਮਾਂ ਦੇ ਬਹੁਤ ਸਾਰੇ ਸਟਾਰ ਪ੍ਰਚਾਰਕ ਪਹੁੰਚਦੇ ਆ ਕਿ ਲੋਕੋ ਕਰਮਜੀਤ ਅਨਮੋਲ ਨੂੰ ਜਿਤਾ ਕੇ ਭੇਜੋ, ਕਿਉਂਕਿ ਅਸੀਂ ਵੀ ਉਹਨਾਂ ਦੇ ਹੱਕ ਦੇ ਵਿੱਚ। ਔਰ ਇਹ ਇਹ ਇੱਕ ਚਕਾਚੌਂਧ ਦੀ ਚਕਾਚੌਂਧ ਦੀ ਦੁਨੀਆ ਹੁੰਦੀ ਜਿਹੜੀ ਦਿਖਾਉਣ ਦੀ ਕੋਸ਼ਿਸ਼।
ਨਹੀਂ, ਕੀ ਕਰੋਗੇ ਜੀ, ਕੀ ਕਰੋਗੇ ਜੀ ਇਹਨਾਂ ਲੀਡਰ ਇਹਨਾਂ ਨੂੰ ਜਿਤਾ ਕੇ ਕਲਾਕਾਰਾਂ ਨੂੰ?
ਹੂੰ
ਉਰੇ ਕੋਈ ਪਾਰਲੀਮੈਂਟ 'ਚ ਜਾ ਕੇ ਕੋਈ ਫਿਲਮਾਂ ਦੀ ਸ਼ੂਟਿੰਗ ਥੋੜ੍ਹੀ ਹੁੰਦੀ ਹੈ।
ਹੂੰ
ਉੱਥੇ ਕੋਈ ਫਿਲਮਾਂ ਬਣਨੀਆਂ ਵੀ ਜਿਤਾ ਕੇ ਇਹਨਾਂ ਨੂੰ ਭੇਜੋ?
ਹੂੰ
ਇਹਨਾਂ ਦਾ ਕੰਮ ਕੀ ਹੈ? ਇਹਨਾਂ ਨੂੰ ਕੀ ਪਤਾ ਪੰਜਾਬ ਦੇ ਮੁੱਦਿਆਂ ਬਾਰੇ?
ਹੂੰ
ਜਾਂ ਤਾਂ ਮੈਂ ਕਹਾਂ ਨਾ ਜੀ ਵੀ ਪਾਰਲੀਮੈਂਟ ਦੇ ਵਿੱਚ ਫਿਲਮਾਂ ਬਣਦੀਆਂ, ਇਹਨਾਂ ਨੂੰ ਭੇਜ ਦਿਓ ਜਿਤਾ ਕੇ, ਫਿਰ ਤਾਂ ਮੰਨੀ।
ਹੂੰ
ਇਹਨਾਂ ਨੂੰ ਤਾਂ ਭੇਜੋ ਬੰਬੇ, ਉੱਥੇ ਜਾਣ ਇਹ ਆਪਣਾ ਕੰਮ ਕਰਨ,
ਹੂੰ
ਹੈ ਨਾ ਜੀ। ਇਹ ਆਪਣਾ ਇਹ ਪੀ ਆਰ ਹੈ ਕੈਨੇਡਾ ਦਾ, ਇਹ ਕੋਈ ਰੂਲ ਹੈ। ਇਹ ਇੱਕ ਵਾਰੀ ਹੁਣ ਜਾਊਗਾ ਉੱਥੇ ਦੋ ਢਾਈ ਸਾਲ ਆ ਨਹੀਂ ਸਕਦਾ।
ਹੂੰ
ਬਸ ਫਿਰ ਮੁੜ ਕੇ ਲੋਕ ਕਿਹਦੇ ਕੋਲੇ ਜਾਣਗੇ, ਕੌਣ ਇਹਨਾਂ ਦਾ ਸੁਣੂਗਾ ਜੀ?
ਤੁਸੀਂ ਫਰੀਦਕੋਟ ਦੇ ਵਿੱਚ ਆਪਣਾ
ਪੱਕਾ ਜੀ, ਇੱਕ ਸੌ ਦਸ ਪਰਸੈਂਟ ਮੈਂ ਉਰੇ ਮਕਾਨ ਲੈ ਕੇ ਰਹੂੰਗਾ ਜੀ, ਪੱਕਾ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਇਕੱਲੀ ਐਮਪੀ ਦੀ ਸੀਟ ਤੇ ਨਹੀਂ ਖੜਾ ਜੀ, ਮੈਂ ਬਹੁਤ ਕੁਝ ਸੋਚੀ ਖੜਾ ਹਾਂ।
ਹੂੰ ਪੂਰੇ ਪੰਜਾਬ ਦੀ ਕੌਮ ਦੀ ਗੱਲ ਕਰ ਰਹੇ
ਹਾਂ, ਪੂਰੇ ਪੰਜਾਬ ਦੀ ਗੱਲ ਕਰਾਂਗੇ ਅਸੀਂ।
ਜੀ। ਬਹੁਤ ਧੰਨਵਾਦ ਖਾਲਸਾ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੂਰੀ ਗੱਲਬਾਤ ਦੇ ਵਿੱਚੋਂ ਇੱਕ ਗੱਲ ਅੰਡਰਲਾਈਨ ਕਰਿਓ ਔਰ ਉਸ ਨੂੰ ਸੋਚਿਓ, ਸਮਝਿਓ ਤੇ ਵਿਚਾਰਿਓ ਕਿ ਜਿੰਨੇ ਵੀ ਲੀਡਰ ਨੇ ਉਹ ਉਸ ਹਲਕੇ ਦੀ ਗੱਲ ਕਰਦੇ ਆ ਕਿ ਅਸੀਂ ਇਸ ਹਲਕੇ ਦੇ ਵਿੱਚ ਇਹ ਕੰਮ ਕਰਾਂਗੇ, ਤੁਸੀਂ ਇਸ ਕਰਕੇ ਸਾਨੂੰ ਵੋਟ ਪਾਓ। ਪਰ ਭਾਈ ਸਰਬਜੀਤ ਸਿੰਘ ਖਾਲਸਾ ਹੋਰੀਂ ਕਹਿੰਦੇ ਆ ਕਿ ਤੁਸੀਂ ਇੰਤਜ਼ਾਰ ਕਰੋ, ਗੱਲ ਪੂਰੀ ਕੌਮ ਦੀ ਹੋਏਗੀ, ਗੱਲ ਪੰਜਾਬ ਦੀ ਹੋਏਗੀ, ਜਿੱਥੇ ਜਿੱਥੇ ਸਾਡੀ ਸਿੱਖ ਕੌਮ ਇਸ ਵੇਲੇ ਵੱਸਦੀ ਹੈ ਗੱਲ ਉਹਨਾਂ ਦੀ ਹੋਏਗੀ। ਜਿਹੜੇ ਮੁੱਦਿਆਂ ਤੇ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਗੱਲਾਂ ਉਹ ਵੀ ਹੋਣਗੀਆਂ। ਫਿਲਹਾਲ ਫਰੀਦਕੋਟ ਦੇ ਲੋਕਾਂ ਦੇ ਹੱਥ ਵਿੱਚ ਹੈ ਕਿ ਉਹ ਜਿੱਤ ਦਾ ਸਿਹਰਾ ਕਿਸ ਦੇ ਸਿਰ ਬੰਨ੍ਹਦੇ ਆ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।